ਸਤਿ ਸ਼੍ਰੀ ਅਕਾਲ ਜੀ, Canadian Sath ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਖਾਸ ਰਿਪੋਰਟ ਤੇ ਗੱਲਬਾਤ ਕਰ ਰਹੇ ਹਾਂ। ਇਹ ਰਾਇਟਰਜ਼ ਦੀ ਹੈ। ਇਹ ਈਰਾਨ ਤੇ ਇਜ਼ਰਾਈਲ ਵਿਚਾਲੇ ਜਿਹੜਾ ਤਣਾਅ ਵੱਧ ਰਿਹਾ ਹੈ, ਉਸ ਬਾਰੇ ਹੈ। ਆਪਣਾ ਮਕਸਦ ਹੈ ਇਸ ਰਿਪੋਰਟ ਦੇ ਮੁੱਖ ਨੁਕਤਿਆਂ ਨੂੰ ਫੜਨਾ, ਮਤਲਬ ਸਮਝਣਾ।
ਹਾਂਜੀ, ਬਿਲਕੁਲ। ਇਹ ਕਾਫੀ ਅਹਿਮ ਮੁੱਦਾ ਹੈ ਅੱਜਕੱਲ੍ਹ।
ਹਾਂ, ਤਾਂ ਰਿਪੋਰਟ ਸ਼ੁਰੂ ਹੁੰਦੀ ਹੈ ਸੋਮਵਾਰ ਦੀਆਂ ਘਟਨਾਵਾਂ ਤੋਂ। ਈਰਾਨ ਤੇ ਇਜ਼ਰਾਈਲ ਵਿਚਾਲੇ ਸਿੱਧੇ ਹਵਾਈ ਤੇ ਮਿਜ਼ਾਈਲ ਹਮਲੇ ਹੋਏ। ਇਹ ਗੱਲ ਖਾਸ ਹੈ ਨਾ?
ਹਾਂਜੀ, ਖਾਸ ਕਰਕੇ ਇਸ ਲਈ ਕਿਉਂਕਿ ਇਹ ਉਦੋਂ ਹੋਇਆ ਜਦੋਂ ਲੱਗ ਰਿਹਾ ਸੀ ਕਿ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਅਮਰੀਕੀ ਕਾਰਵਾਈ ਦਾ ਕੋਈ ਜਵਾਬ ਆ ਸਕਦਾ ਹੈ।
ਅੱਛਾ, ਤਾਂ ਇਸ ਨੂੰ ਥੋੜਾ ਹੋਰ ਖੋਲ ਕੇ ਦੇਖੀਏ।
ਜ਼ਰੂਰ। ਦੇਖੋ, ਇੱਕ ਹੋਰ ਦਿਲਚਸਪ ਗੱਲ ਰਿਪੋਰਟ ਵਿੱਚ ਹੈ, ਉਹ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਬਿਆਨ। ਉਸ ਬਿਆਨ ਵਿੱਚ ਇਸਲਾਮਿਕ ਗਣਰਾਜ, ਮਤਲਬ ਈਰਾਨ 'ਚ ਸ਼ਾਸਨ ਤਬਦੀਲੀ ਦੀ ਗੱਲ ਕੀਤੀ ਗਈ ਸੀ।
ਉਹ ਸ਼ਾਸਨ ਤਬਦੀਲੀ, ਇਹ ਤਾਂ ਕਾਫੀ ਭਾਰੀ ਸ਼ਬਦ ਨੇ।
ਹਾਂਜੀ, ਬਹੁਤ। ਇਤਿਹਾਸਿਕ ਤੌਰ ਤੇ ਇਹ ਬਹੁਤ ਸੰਵੇਦਨਸ਼ੀਲ ਸ਼ਬਦ ਨੇ ਤੇ ਮੌਜੂਦਾ ਹਾਲਾਤ 'ਚ ਇਹ ਅੱਗ ਤੇ ਤੇਲ ਪਾਉਣ ਵਾਲੀ ਗੱਲ ਹੋ ਸਕਦੀ ਹੈ।
ਸਹੀ ਗੱਲ ਹੈ। ਇਹ ਤਾਂ ਸਥਿਤੀ ਨੂੰ ਹੋਰ ਪੇਚੀਦਾ ਬਣਾਉਂਦਾ ਹੈ। ਅੱਛਾ, ਇਸ ਮਾਹੌਲ ਵਿੱਚ ਈਰਾਨ ਦਾ ਕੀ ਰੁਖ ਰਿਹਾ? ਰਿਪੋਰਟ ਕੀ ਕਹਿੰਦੀ ਹੈ?
ਰਿਪੋਰਟ ਦੱਸਦੀ ਹੈ ਕਿ ਐਤਵਾਰ ਨੂੰ ਈਰਾਨ ਨੇ ਸਾਫ਼ ਕਿਹਾ ਸੀ ਕਿ ਉਹ ਆਪਣੀ ਰੱਖਿਆ ਕਰੇਗਾ ਤੇ ਇਹ ਬਿਆਨ ਉਦੋਂ ਆਇਆ ਜਦੋਂ ਇੱਕ ਦਿਨ ਪਹਿਲਾਂ ਹੀ ਅਮਰੀਕਾ ਨੇ ਇਜ਼ਰਾਈਲ ਨਾਲ ਮਿਲ ਕੇ ਇੱਕ ਵੱਡੀ ਫੌਜੀ ਕਾਰਵਾਈ ਸ਼ੁਰੂ ਕੀਤੀ ਸੀ ਈਰਾਨ ਖਿਲਾਫ, ਜਿਸ ਨੂੰ ਰਿਪੋਰਟ 1999 ਦੀ ਇਸਲਾਮਿਕ ਕ੍ਰਾਂਤੀ ਤੋਂ ਬਾਅਦ ਦੀ ਸਭ ਤੋਂ ਵੱਡੀ ਪੱਛਮੀ ਫੌਜੀ ਕਾਰਵਾਈ ਕਹਿ ਰਹੀ ਹੈ।
ਸੱਚੀ? 1999 ਤੋਂ ਬਾਅਦ ਸਭ ਤੋਂ ਵੱਡੀ? ਇਹ ਤਾਂ ਬਹੁਤ ਹੀ ਵੱਡਾ ਦਾਅਵਾ ਹੈ। ਇਹ ਤਾਂ ਸਥਿਤੀ ਦੀ ਗੰਭੀਰਤਾ ਦੱਸਦਾ ਹੈ।
ਹਾਂਜੀ, ਬਿਲਕੁਲ।
ਇਸ ਰਿਪੋਰਟ 'ਚ ਇੱਕ ਹੋਰ ਪਹਿਲੂ ਵੀ ਹੈ, ਉਹ ਅੰਤਰਰਾਸ਼ਟਰੀ ਪੱਧਰ ਤੇ ਸੰਜਮ ਵਰਤਣ ਦੀਆਂ ਅਪੀਲਾਂ ਦਾ। ਰਿਪੋਰਟ ਕਹਿੰਦੀ ਹੈ ਕਿ ਇਹਨਾਂ ਅਪੀਲਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ।
ਹਾਂ, ਤੇ ਇਹੀ ਗੱਲ ਸਥਿਤੀ ਨੂੰ ਹੋਰ ਜ਼ਿਆਦਾ ਚਿੰਤਾਜਨਕ ਬਣਾਉਂਦੀ ਹੈ। ਦੇਖੋ, ਇੱਕ ਪਾਸੇ ਤਾਂ ਫੌਜੀ ਕਾਰਵਾਈ ਇੰਨੀ ਤੇਜ਼ੀ ਨਾਲ ਵੱਧ ਰਹੀ ਹੈ ਜਿਸ ਨੂੰ ਦਹਾਕਿਆਂ 'ਚ ਸਭ ਤੋਂ ਅਹਿਮ ਕਿਹਾ ਜਾ ਰਿਹਾ ਹੈ, ਤੇ ਦੂਜੇ ਪਾਸੇ ਸ਼ਾਂਤੀ ਲਈ, ਗੱਲਬਾਤ ਲਈ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ, ਉਹਨਾਂ ਨੂੰ ਕੋਈ ਸੁਣ ਨਹੀਂ ਰਿਹਾ।
ਮਤਲਬ ਦੋਵੇਂ ਗੱਲਾਂ ਇਕੱਠੀਆਂ ਹੋ ਰਹੀਆਂ ਨੇ।
ਹਾਂਜੀ, ਇਹ ਦੱਸਦਾ ਹੈ ਕਿ ਸ਼ਾਇਦ ਤਣਾਅ ਘੱਟ ਕਰਨ ਦੇ ਰਾਹ ਤੇਜ਼ੀ ਨਾਲ ਬੰਦ ਹੋ ਰਹੇ ਨੇ।
ਤਾਂ ਇਸ ਦਾ ਮਤਲਬ ਇਹ ਹੈ ਕਿ ਰਿਪੋਰਟ ਸਿਰਫ ਘਟਨਾਵਾਂ ਨਹੀਂ ਦੱਸ ਰਹੀ, ਸਗੋਂ ਇਹ ਵੀ ਦਿਖਾ ਰਹੀ ਹੈ ਕਿ ਕਿਵੇਂ ਫੌਜੀ ਤਾਕਤ ਕੂਟਨੀਤੀ ਤੇ ਭਾਰੂ ਪੈ ਰਹੀ ਹੈ। ਕੀ ਰਿਪੋਰਟ ਇਸ ਗੱਲ ਤੇ ਕੋਈ ਇਸ਼ਾਰਾ ਕਰਦੀ ਹੈ ਕਿ ਇਸ ਸਭ ਦਾ ਵੱਡਾ ਕਾਰਨ ਕੀ ਹੋ ਸਕਦਾ ਹੈ? ਮਤਲਬ ਇਹ ਸਭ ਕਿਉਂ ਹੋ ਰਿਹਾ ਹੈ?
ਰਿਪੋਰਟ ਸਿੱਧੇ ਤੌਰ ਤੇ ਕਿਉਂ ਦਾ ਬਹੁਤਾ ਡੂੰਘਾ ਵਿਸ਼ਲੇਸ਼ਣ ਤਾਂ ਨਹੀਂ ਕਰਦੀ, ਪਰ ਜਿਵੇਂ ਤੱਥ ਰੱਖੇ ਗਏ ਨੇ, ਉਹਨਾਂ ਤੋਂ ਅੰਦਾਜ਼ਾ ਲੱਗ ਹੀ ਜਾਂਦਾ ਹੈ। ਜਿਵੇਂ ਈਰਾਨ ਦੇ ਪਰਮਾਣੂ ਪ੍ਰੋਗਰਾਮ ਦਾ ਜ਼ਿਕਰ ਹੈ, ਫਿਰ ਅਮਰੀਕੀ ਬਿਆਨਬਾਜ਼ੀ ਟਰੰਪ ਵਾਲੀ, ਫਿਰ ਇਹ ਇਤਿਹਾਸਕ ਫੌਜੀ ਕਾਰਵਾਈ ਤੇ ਨਾਲ ਹੀ ਕੂਟਨੀਤੀ ਦੀ ਅਸਫਲਤਾ।
ਇਹ ਸਾਰੇ ਟੁਕੜੇ ਮਿਲ ਕੇ ਇੱਕ ਵੱਡੇ ਖੇਤਰੀ ਸੰਕਟ ਵੱਲ ਇਸ਼ਾਰਾ ਕਰ ਰਹੇ ਨੇ, ਜਿਹੜਾ ਸਿਰਫ ਦੋ ਦੇਸ਼ਾਂ ਦਾ ਮਸਲਾ ਨਹੀਂ ਰਿਹਾ। ਇਸ ਵਿੱਚ ਕਈ ਅੰਤਰਰਾਸ਼ਟਰੀ ਤਾਕਤਾਂ ਸ਼ਾਮਿਲ ਨੇ ਤੇ ਨਤੀਜੇ ਵੀ ਗੰਭੀਰ ਹੋ ਸਕਦੇ ਨੇ।
ਹੈ ਇਤਿਹਾਸਿਕ ਪੱਧਰ ਦੀ ਅਮਰੀਕੀ ਭੂਮਿਕਾ, ਉਹ ਸ਼ਾਸਨ ਤਬਦੀਲੀ ਵਾਲੀ ਗੱਲਬਾਤ ਤੇ ਸ਼ਾਇਦ ਸਭ ਤੋਂ ਵੱਧ ਫਿਕਰ ਵਾਲੀ ਗੱਲ, ਅੰਤਰਰਾਸ਼ਟਰੀ ਪੱਧਰ ਤੇ ਸ਼ਾਂਤੀ ਦੀਆਂ ਅਪੀਲਾਂ ਨੂੰ ਅਣਦੇਖਿਆ ਕਰਨਾ।
ਹਾਂਜੀ, ਮੁੱਖ ਗੱਲ ਇਹੀ ਹੈ। ਰਿਪੋਰਟ ਇੱਕ ਅਜਿਹੇ ਮੋੜ ਵੱਲ ਇਸ਼ਾਰਾ ਕਰ ਰਹੀ ਹੈ ਜਿੱਥੇ ਸਥਿਤੀ ਬਹੁਤ ਹੀ ਨਾਜ਼ੁਕ ਹੈ। ਈਰਾਨ ਦਾ ਆਪਣੀ ਰੱਖਿਆ ਦਾ ਵਾਅਦਾ ਤੇ ਦੂਜੇ ਪਾਸੇ ਪੱਛਮੀ ਦੇਸ਼ਾਂ ਦੀ ਉਹ ਕਾਰਵਾਈ ਜਿਸ ਨੂੰ 1999 ਤੋਂ ਬਾਅਦ ਸਭ ਤੋਂ ਵੱਡੀ ਕਿਹਾ ਜਾ ਰਿਹਾ ਹੈ। ਇਹ ਦੋਵੇਂ ਪਾਸਿਓਂ ਸਖਤ ਰੁਖ ਅਪਣਾਉਣ ਦੇ ਸੰਕੇਤ ਨੇ, ਉਹ ਵੀ ਉਦੋਂ ਜਦੋਂ ਗੱਲਬਾਤ ਦੇ ਦਰਵਾਜ਼ੇ ਬੰਦ ਹੁੰਦੇ ਦਿਸ ਰਹੇ ਨੇ।
ਬਿਲਕੁਲ। ਤਾਂ ਅੰਤ ਵਿੱਚ ਇਹ ਰਿਪੋਰਟ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਜੇਕਰ ਸੰਜਮ ਤੇ ਕੂਟਨੀਤੀ ਲਈ ਉੱਠ ਰਹੀਆਂ ਆਵਾਜ਼ਾਂ ਨੂੰ ਇਸ ਤਰ੍ਹਾਂ ਨਜ਼ਰਅੰਦਾਜ਼ ਕੀਤਾ ਜਾ ਸਕਦਾ ਹੈ ਜਿਵੇਂ ਇਸ ਰਿਪੋਰਟ 'ਚ ਦੱਸਿਆ ਗਿਆ ਹੈ, ਤਾਂ ਫਿਰ ਇਸ ਖੇਤਰੀ ਤਣਾਅ ਦਾ ਭਵਿੱਖ ਕੀ ਹੈ? ਕੀ ਇਹ ਹੋਰ ਵਧੇਗਾ ਤੇ ਇਸ ਦੇ ਪੂਰੀ ਦੁਨੀਆ ਤੇ ਕੀ ਅਸਰ ਪੈ ਸਕਦੇ ਨੇ?
ਇਹ ਵੱਡਾ ਸਵਾਲ ਹੈ।
ਹਾਂ, ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਆਉਣ ਵਾਲਾ ਵਕਤ ਹੀ ਦੇਵੇਗਾ।